ਕਾਲ ਮੈਰੀਨਾ ਤੁਸੀ ਦੇਖ ਰਹੇ ਹੋ ਪੰਜ ਆਬ ਚੈਨਲ ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਲੀਡਰ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਸ ਦੇ ਮੱਦੇ ਨਜ਼ਰ ਉਹਨਾਂ ਦੇ ਵੱਲੋਂ ਵਿਰੋਧੀ ਧਿਰਾਂ ਨੂੰ ਨਿਸ਼ਾਨਲੇ ਲਿਆ ਜਾ ਰਿਹਾ ਜੇਕਰ ਗੱਲ ਕੀਤੀ ਜਾਵੇ ਵਿਕਰਮ ਮਜੀਠੀਆ ਦੀ ਤਾਂ ਵਿਕਰਮ ਮਜੀਠੀਆ ਦੇ ਉੱਤੇ ਤੰਜ ਕੱਸਦੇ ਹੋਏ ਕੁਲਦੀਪ ਸਿੰਘ ਢਾਲੀਵਾਲ ਦਾ ਕਹਿਣਾ ਹੈ ਕਿ ਆਖਰ ਇਹ ਸੱਤੋਂ ਜਵਾਬ ਮੰਗ ਰਹੇ ਨੇ ਇਹ ਹੈ ਕੀ ਹੈ ਨਾ ਕੋਈ ਲੀਡਰ ਹੈ ਤੇ ਨਾ ਹੀ ਕੋਈ ਵਿਧਾਇਕ ਹੈ ਤਾਂ ਇਹ ਜਵਾਬ ਕਿਵੇਂ ਮੰਗ ਸਕਦਾ ਇਸਨਾਲ ਹੀ ਉਹ ਉਹਨਾਂ ਨੇ ਜਿਹੜਾ ਕਿ ਵਿਕਰਮ ਮਜੀਠੀਆ ਨੂੰ ਕਿਹਾ ਕਿ ਹੁਣ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਉਹ ਸਿਰਫ ਜੀਜੀ ਸਾੜੀ ਦੀ ਪਾਰਟੀ ਬਣ ਕੇ ਰਹਿ ਗਈ ਹੈ ਵਿਕਰਮ ਮਜੀਠੀਆ ਦਾ ਇੱਕ ਸੜਕ ਛਾਪ ਹੈ ਹੋਰ ਕੀ ਕੁਝ ਸ਼ਬਦਾਂ ਦਾ ਜਿਹੜਾ ਕਿ ਇਹਨਾਂ ਨੇ ਪ੍ਰਯੋਗ ਕੀਤਾ ਆ ਸੁਣਦੇ ਹਾਂ ਸਦਾ ਤਲਬੀਰ ਸਿੰਘ ਗਿੱਲ ਸultanpur ਦੇ ਦੀਏ ਚੋਂ ਦਾ ਦਫ਼ਤਰ ਆ ਬਹੁਤ ਵੱਡਾ ਦਫ਼ਤਰ ਬਣਾਇਆ ਹੁੰਦਾਂ ਨੇ ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਸਲਕੇ ਦੇ ਉਹ ਸਾਰੇ ਆਏ ਉਹਨਾਂ ਦੇ ਸਾਰੀਆਂ ਸੱਜੀਆਂ ਬਾਵਾ ਨੇ ਸਭ ਨੇ ਵਿਸ਼ਵਾਸ ਦਿਵਾਇਆ ਉਹ ਅੱਜ ਤੋਂ ਗਿੱਲ ਸਾਹਿਬ ਮੈਂ ਦੋ ਦਿਨ ਤੇ ਲੱਗੇ ਸੀ ਪਤਾ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ ਇੱਕ ਤਰੀਕ ਵਾਸਤੇ ਇੱਕ ਜੂਨ ਵਾਸਤੇ ਪਾਰਟੀ ਦੀ ਮਦਦ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਕਿ ਸਾਡੇ ਨੇ ਤਗੜੇ ਹੋ ਕੇ ਜਿਹੜਾ ਕੰਮ ਕਰਦਾ ਉਹ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾਵੇ ਜੋ ਸਦਵੇ ਤੁਹਾਡੇ ਕੋ ਵੀ ਆਵੇ ਹੋਣਗੇ ਸਾਡੇ ਕੋ ਵੀ ਆਏ ਆ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਅਮਰਸਾ ਦੀ ਸੀਟ ਜਿਹੜੀ ਜਿੱਤਣ ਜਾਦੀ ਹੈ ਮੈਂ ਪਾਰਟੀ ਵੱਲੋਂ ਮੇਦਾ ਡਾਕਟਰ ਮਿੰਦਰ ਹੁਣੀ ਜਸਪੀ ਧੋਣੀ ਸਰਦਾਰ ਬਾਬਾ ਸਿੰਘ ਹੁਣੀ ਐਸਜੀਪੀਸੀ ਦੇ ਮੈਂਬਰ ਦੇ ਤਲਬੀਰ ਹੁਣੀ ਬਹੁਤ ਬਡਾਲੀ ਸਾਹਿਬ ਚੱਲ ਗਏ ਦਬਾਉ ਬਹੁਤ ਸਾਰੇ ਬੰਦੇ ਬਹੁਤ ਸੀਨੀਅਰ ਬੰਦੇ ਐਦਾਂ ਦੇ ਬੰਦੇ ਮਿਲਦੇ ਕਿੰਨੇ ਸੀਨੀਅਰ ਬੰਦੇ ਜਿਹੜੇ ਐਸਜੀਪੀਸੀ ਦੇ ਮੈਂਬਰ ਸੋ ਜਨਾ ਤੋਂ ਜਿੱਦਾਂ ਕਾਲੀ ਦਲ ਦੇ ਤੋਂ ਤੋਂ ਸ਼ਬਦ ਹੋ ਰਹੇ ਨੇ ਆਮ ਆਦਮੀ ਪਾਰਟੀ ਵੱਡੀਆਂ ਮੀਟਿੰਗਾਂ ਹੋ ਰਹੀਆਂ ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ ਅਜੇ ਕੱਲ ਪਾਸੋਂ ਦੇਖਿਓ ਅਰਵਿੰਦ ਕੇਜੀਵਾਲ ਜੀ ਆਦੇ ਉਹਨਾਂ ਦੀ ਅੱਜ ਮੇਲੋ ਜਲਦੀ ਜਮਾਨਤ ਹੋਈ ਹੈ ਪੰਜਾਬ ਫੇਰੀ ਕਦੋਂ ਹੋਏਗੀ ਕੁਝ ਪਲਾਨ ਨਾ ਬੀਤੂ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਆ ਐਸੇ ਵੀਕ ਦੇ ਵਿੱਚੋਂ ਵਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇ ਨੀ ਤੇਰਾ ਘਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇਣ ਮਜੀਠੀਆ ਵਗਦਾ ਹਿਸਾਬ ਤਾਂ ਮਜੀਠੀਆ ਕੀ ਆ ਮੁਜੀਠਿਆ ਕੀ ਐਮ ਐਲ ਏ ਐਮ ਪੀ ਆ ਕੇ ਕਾਲੀ ਦੇ ਕੇ ਪਾਰਟੀ ਆ ਲੀਡਰ ਹੈ ਉਹ ਕਾਲਾ ਸਾਹਿਬ ਦੀਏ ਉਹਨੂੰ ਇਦਾਂ ਦਾ ਛੜਕ ਸ਼ੌਪ ਕੀ ਵੀ ਤਰੇ ਫਿਰਦੇ ਆ ਕਾਲਾ ਸਾਹਿਬ ਦੀਏ ਜੀ ਉਹਨੂੰ ਉਹ ਕਹਿੰਦੇ ਜਿਹੜਾ ਉਹ ਖਾਇਗੀ ਕਾਲਾ ਸਾਹਿਬ ਦੀਏ ਉਹਨੂੰ ਬੋਲੇ ਕਾਲਾ ਸਾਹਿਬ ਦੀਏ ਉਹਦਾ ਹੀ ਤਾਂ ਹਿਸਾਬ ਦਾ ਕਾਲਾ ਸਾਹਿਬ ਦੀਏ ਉਹਨੂੰ ਜਿਹੜੇ ਤਲਬੀਰ ਜੀ ਸ਼ਾਮਲ ਹੋਏ ਆ ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਹੋ ਗਈ ਆ ਉਸ ਨੂੰ ਕੀ ਕਹਿਣਾ ਜਿਹੜਾ ਵੇਖੋ ਅਸੀਂ ਉਹਦਾ ਦੀ ਸ਼ਬਦਾਵਲੀ ਦੀ ਚੁਸ ਕਰਦੀ ਚਾਹੁੰਦੇ ਸਾਡੇ ਮਾ ਮਾਪ ਦੇ ਸਾਡਾ ਸੱਮੇ ਦੀ ਮਾਂ ਪੰਜ ਜਮਾਤਾਂ ਪੜ੍ਹੀ ਪਿਛਲੇ ਜਮਾਤਾਂ ਬਾਪ ਮੇਰਾ ਫੌਜ ਤੋਂ ਰਟਾਇਡੋ ਗਿਆ ਸੀਗਾ ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਨਹੀਂ ਬੋਲਣਾ ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ ਕਿ ਇਹਦੀ ਪੁੱਤ ਕੇ ਇਹਦੀ ਛਾਂ ਦੇ ਖਲਾਬ ਨਹੀਂ ਬੋਲਣਾ ਗੰਦਾ ਸ਼ਬਦ ਨਹੀਂ ਬੋਲਣਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦੇ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ ਉਹ ਕਹਿੰਦੇ ਚੰਗਾ ਆ ਜੀ ਤਲਵੀਰ ਜੀ ਚਲੇ ਗਏ ਸਾਡੇ ਕੋਲ ਖਿਹੜਾ ਛੁੱਟਿਆ ਸੁਖਵੀਰ ਮੈਂ ਕਹਿੰਦਾ ਕਿ ਉਹਨਾਂ ਦੇ ਸਾਰੇ ਪੰਜਾਬ ਦੇ ਕਾਲੀਦਾਲ ਵਾਲਾ ਸਾਰਾ ਹੀ ਸਾਲਾ ਕਾਲੀ ਦਲ ਖੜਾ ਛੜ ਗਿਆ ਉਹਨਾਂ ਦਾ ਸਾਲਾ ਪਰੋਈਆ ਬੈਠੇ ਹੁਣ ਹੋਰ ਸਾਲਾ ਪੁੱਪਾ ਜਿਆਦਾ ਕਿ ਬਾਕੀ ਕੋ ਪਾਰਟੀਆਂ ਹੈ ਵੱਡੇ ਵੱਡੇ ਲੀਡਰ ਵੱਡੇ ਵੱਡੇ ਜਿੰਨੇ ਬੰਦੇ ਸੀਗੇ ਜਿਹੜੇ ਬੰਦੇ ਸਾਡੇ ਜੇਲਾਂ ਧੱਕੇ ਖਾਂਦੇ ਰਹੇ ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ ਕਰਦੀਆਂ ਗੱਡੀਆਂ ਦੇ ਗੰડા ਤੋਂ ਡਰੈਵਰ ਹੋ ਕੇ ਹੁਣ ਸਭ ਤੇ ਕਿਹਦੀ ਗੱਲ ਪ੍ਰਾਈਵੇਟ ਲਿਮਿਟਿਡ ਹੈਗੀ ਆ ਉਹ ਸੀਗੀ ਉਹ ਬਣ ਗਈ ਬੱਸ ਇਦਾਂ ਹੀ ਕੰਮ ਤੁਸੀਂ ਕੀ ਫਿਊਚਰ ਵੇਖਦੇ ਹੋ ਅਕਾਲੀ ਦਲ ਦਾ ਅਜੇ ਫਿਊਚਰ ਵੇਖਦੇ ਤੁਸੀਂ ਰੋਣਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ ਤੂੰ ਸਵਾਦ ਲੈਣ ਦਿਆ ਤੂੰ ਸੀਰੀਅਸ ਫਿਊਚਰ ਬਿਕਰਮਜੀਤ ਸਿੰਘ ਨੂੰ ਜੀਠਿਆ ਦੇ ਹੁੰਦੇ ਆ ਮੈਂ ਕਹਿਣਾ ਚਾਹੁੰਦੇ ਕੁਝ ਮੈਂ ਕਹਿੰਦਾ ਮੈਂ ਮੈਂ ਬਾਦਲ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਸਲਾਹ ਦੇਣੀ ਚਾਹਣਾ ਕਿ 4 ਤਰੀਕ ਵਾਸਤੇ ਘਰੋਂ ਕਾਰੀ ਹਲਵਾਈ ਲਾ ਦਿਓ ਸਾਰਿਆਂ ਦੇ ਜਿੰਨੇ ਤੁਸੀਂ ਉਮੀਦਵਾਰ ਖਿਲਾ ਰਹੇ ਆ ਬਾਅਦ ਚ ਤੁਹਾਡੇ ਲੱਡੂ ਮੁੱਕ ਜਾਣੇ ਜੇ ਕਿਉਂਕਿ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਰਟੀ ਦਾ ਬੇੜਾ ਘਰਕ ਹੁੰਦਾ ਨਾ ਜੋ ਪਾਰਟੀ ਬਰਬਾਦੀ ਹੁੰਦੀ ਹੈ ਤੁਹਾਨੂੰ ਤੁਸੀਂ ਚਾ ਮਨਾਉਂਦੇ ਹੋ ਤੇ 4 ਤਰੀਕ ਨੂੰ ਜਿਹੜੀ ਤੁਹਾਡੀ ਬਰਬਾਦੀ ਹੋਣੀ ਉਸ ਇਸ ਕਰਕੇ ਸਾਰੇ ਉਮੀਦਵਾਰਾਂ ਦੇ ਘਰੇ ਅੱਜ ਤੋਂ ਹਲਵਾਈ ਲਵਾ ਦਿਓ